ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਨੂੰ ਲੈ ਕੇ ਰਾਜ ਸਭਾ ਮੈਂਬਰ ਅਤੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਹੈ ਕਿ ਹੜ੍ਹਾਂ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ ਕੁਦਰਤ ਦੇ ਨੇੜੇ ਜਾਣਾ ਅਤੇ ਦਰਿਆਵਾਂ ਦੇ ਲਈ ਹੜ੍ਹ ਖੇਤਰ ਛੱਡਣਾ। ਸੀਚੇਵਾਲ ਜੀ ਨੇ ਕਿਹਾ ਹੈ ਕਿ ਪੰਜਾਬ ਵਿੱਚ ਸਤਲੁਜ, ਬਿਆਸ, ਰਾਵੀ ਅਤੇ ਘੱਗਰ ਦੇ ਆਲੇ ਦੁਆਲੇ 900 ਕਿਲੋਮੀਟਰ ਲੰਬੇ ਧੂਸੀ ਬੰਨ੍ਹ ਹਨ, ਪਰ ਇਹਨਾਂ ਨੂੰ ਮਜ਼ਬੂਤ ਕਰਨ ਦੀ ਬੇਹੱਦ ਜ਼ਰੂਰਤ ਹੈ। ਉਹਨਾਂ ਸੁਝਾਅ ਦਿੱਤਾ ਹੈ ਕਿ ਬੰਨਾਂ ਉੱਤੇ ਪੱਕੀਆਂ ਸੜਕਾਂ ਬਣਾਈਆਂ ਜਾਣ ਅਤੇ ਵੱਡੀ ਗਿਣਤੀ ਵਿੱਚ ਰੁੱਖ ਲਗਾਏ ਜਾਣ। ਉਹਨਾਂ ਅੱਗੇ ਕਿਹਾ ਕਿ ਪੰਜਾਬ ਦੇ ਹਰ ਟਿਊਬਵੈੱਲ ਉੱਤੇ ਘੱਟੋ-ਘੱਟ 5 ਰੁੱਖ ਲਗਾ ਦਿੱਤੇ ਜਾਣ ਤਾਂ ਲਗਭਗ 70 ਲੱਖ ਨਵੇਂ ਰੁੱਖ ਵਧ ਸਕਦੇ ਨੇ। ਇਹ ਨਾ ਸਿਰਫ ਹੜ੍ਹਾਂ ਨੂੰ ਘਟਾਉਣ ਵਿੱਚ ਮਦਦਗਾਰ ਸਾਬਿਤ ਹੋਣਗੇ, ਸਗੋਂ ਮੌਸਮ ਅਨੁਸਾਰ ਮੀਂਹ ਪੈਣ ਵਿੱਚ ਵੀ ਸਹਾਈ ਹੋਣਗੇ। ਸੀਚੇਵਾਲ ਨੇ ਚੇਤਾਵਨੀ ਦਿੱਤੀ ਹੈ ਕਿ ਮਨੁੱਖ ਜੇ ਕੁਦਰਤ ਨਾਲ ਛੇੜਛਾੜ ਕਰਦਾ ਰਹੇਗਾ ਤਾਂ ਮੁਸੀਬਤਾਂ ਹਮੇਸ਼ਾ ਵੱਧਦੀਆਂ ਰਹਿਣਗੀਆਂ। ਇਸ ਲਈ ਲੋਕਾਂ ਨੂੰ ਆਪਣੀਆਂ ਫਸਲਾਂ ਅਤੇ ਜੀਵਨ ਸ਼ੈਲੀ ਨੂੰ ਜਲਵਾਯੂ ਤਬਦੀਲੀ ਦੇ ਅਨੁਸਾਰ ਢਾਲਣਾ ਪਵੇਗਾ। ਆਖਰ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਹੈ ਕਿ ਵਿਕਾਸ ਦਾ ਮਾਡਲ ਜੋ ਜੰਗਲ ਤੇ ਪਹਾੜਾਂ ਦਾ ਨਾਸ਼ ਕਰ ਰਿਹਾ ਹੈ, ਉਹ ਸਿਰਫ ਤਬਾਹੀ ਹੀ ਲਿਆਵੇਗਾ। ਕੁਦਰਤ ਨਾਲ ਮਿਲਾਪ ਹੀ ਹੜ੍ਹਾਂ ਤੋਂ ਬਚਾਅ ਦਾ ਅਸਲੀ ਹੱਲ ਹੋ ਸਕਦਾ ਹੈ। ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਨੂੰ ਲੈ ਕੇ ਰਾਜ ਸਭਾ ਮੈਂਬਰ ਅਤੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਹੈ ਕਿ ਹੜ੍ਹਾਂ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ ਕੁਦਰਤ ਦੇ ਨੇੜੇ ਜਾਣਾ ਅਤੇ ਦਰਿਆਵਾਂ ਦੇ ਲਈ ਹੜ੍ਹ ਖੇਤਰ ਛੱਡਣਾ। ਸੀਚੇਵਾਲ ਜੀ ਨੇ ਕਿਹਾ ਹੈ ਕਿ ਪੰਜਾਬ ਵਿੱਚ ਸਤਲੁਜ, ਬਿਆਸ, ਰਾਵੀ ਅਤੇ ਘੱਗਰ ਦੇ ਆਲੇ ਦੁਆਲੇ 900 ਕਿਲੋਮੀਟਰ ਲੰਬੇ ਧੂਸੀ ਬੰਨ੍ਹ ਹਨ, ਪਰ ਇਹਨਾਂ ਨੂੰ ਮਜ਼ਬੂਤ ਕਰਨ ਦੀ ਬੇਹੱਦ ਜ਼ਰੂਰਤ ਹੈ। ਉਹਨਾਂ ਸੁਝਾਅ ਦਿੱਤਾ ਹੈ ਕਿ ਬੰਨਾਂ ਉੱਤੇ ਪੱਕੀਆਂ ਸੜਕਾਂ ਬਣਾਈਆਂ ਜਾਣ ਅਤੇ ਵੱਡੀ ਗਿਣਤੀ ਵਿੱਚ ਰੁੱਖ ਲਗਾਏ ਜਾਣ। ਉਹਨਾਂ ਅੱਗੇ ਕਿਹਾ ਕਿ ਪੰਜਾਬ ਦੇ ਹਰ ਟਿਊਬਵੈੱਲ ਉੱਤੇ ਘੱਟੋ-ਘੱਟ 5 ਰੁੱਖ ਲਗਾ ਦਿੱਤੇ ਜਾਣ ਤਾਂ ਲਗਭਗ 70 ਲੱਖ ਨਵੇਂ ਰੁੱਖ ਵਧ ਸਕਦੇ ਨੇ। ਇਹ ਨਾ ਸਿਰਫ ਹੜ੍ਹਾਂ ਨੂੰ ਘਟਾਉਣ ਵਿੱਚ ਮਦਦਗਾਰ ਸਾਬਿਤ ਹੋਣਗੇ, ਸਗੋਂ ਮੌਸਮ ਅਨੁਸਾਰ ਮੀਂਹ ਪੈਣ ਵਿੱਚ ਵੀ ਸਹਾਈ ਹੋਣਗੇ। ਸੀਚੇਵਾਲ ਨੇ ਚੇਤਾਵਨੀ ਦਿੱਤੀ ਹੈ ਕਿ ਮਨੁੱਖ ਜੇ ਕੁਦਰਤ ਨਾਲ ਛੇੜਛਾੜ ਕਰਦਾ ਰਹੇਗਾ ਤਾਂ ਮੁਸੀਬਤਾਂ ਹਮੇਸ਼ਾ ਵੱਧਦੀਆਂ ਰਹਿਣਗੀਆਂ। ਇਸ ਲਈ ਲੋਕਾਂ ਨੂੰ ਆਪਣੀਆਂ ਫਸਲਾਂ ਅਤੇ ਜੀਵਨ ਸ਼ੈਲੀ ਨੂੰ ਜਲਵਾਯੂ ਤਬਦੀਲੀ ਦੇ ਅਨੁਸਾਰ ਢਾਲਣਾ ਪਵੇਗਾ। ਆਖਰ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਹੈ ਕਿ ਵਿਕਾਸ ਦਾ ਮਾਡਲ ਜੋ ਜੰਗਲ ਤੇ ਪਹਾੜਾਂ ਦਾ ਨਾਸ਼ ਕਰ ਰਿਹਾ ਹੈ, ਉਹ ਸਿਰਫ ਤਬਾਹੀ ਹੀ ਲਿਆਵੇਗਾ। ਕੁਦਰਤ ਨਾਲ ਮਿਲਾਪ ਹੀ ਹੜ੍ਹਾਂ ਤੋਂ ਬਚਾਅ ਦਾ ਅਸਲੀ ਹੱਲ ਹੋ ਸਕਦਾ ਹੈ। ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਨੂੰ ਲੈ ਕੇ ਰਾਜ ਸਭਾ ਮੈਂਬਰ ਅਤੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਹੈ ਕਿ ਹੜ੍ਹਾਂ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ ਕੁਦਰਤ ਦੇ ਨੇੜੇ ਜਾਣਾ ਅਤੇ ਦਰਿਆਵਾਂ ਦੇ ਲਈ ਹੜ੍ਹ ਖੇਤਰ ਛੱਡਣਾ। ਸੀਚੇਵਾਲ ਜੀ ਨੇ ਕਿਹਾ ਹੈ ਕਿ ਪੰਜਾਬ ਵਿੱਚ ਸਤਲੁਜ, ਬਿਆਸ, ਰਾਵੀ ਅਤੇ ਘੱਗਰ ਦੇ ਆਲੇ ਦੁਆਲੇ 900 ਕਿਲੋਮੀਟਰ ਲੰਬੇ ਧੂਸੀ ਬੰਨ੍ਹ ਹਨ, ਪਰ ਇਹਨਾਂ ਨੂੰ ਮਜ਼ਬੂਤ ਕਰਨ ਦੀ ਬੇਹੱਦ ਜ਼ਰੂਰਤ ਹੈ। ਉਹਨਾਂ ਸੁਝਾਅ ਦਿੱਤਾ ਹੈ ਕਿ ਬੰਨਾਂ ਉੱਤੇ ਪੱਕੀਆਂ ਸੜਕਾਂ ਬਣਾਈਆਂ ਜਾਣ ਅਤੇ ਵੱਡੀ ਗਿਣਤੀ ਵਿੱਚ ਰੁੱਖ ਲਗਾਏ ਜਾਣ। ਉਹਨਾਂ ਅੱਗੇ ਕਿਹਾ ਕਿ ਪੰਜਾਬ ਦੇ ਹਰ ਟਿਊਬਵੈੱਲ ਉੱਤੇ ਘੱਟੋ-ਘੱਟ 5 ਰੁੱਖ ਲਗਾ ਦਿੱਤੇ ਜਾਣ ਤਾਂ ਲਗਭਗ 70 ਲੱਖ ਨਵੇਂ ਰੁੱਖ ਵਧ ਸਕਦੇ ਨੇ। ਇਹ ਨਾ ਸਿਰਫ ਹੜ੍ਹਾਂ ਨੂੰ ਘਟਾਉਣ ਵਿੱਚ ਮਦਦਗਾਰ ਸਾਬਿਤ ਹੋਣਗੇ, ਸਗੋਂ ਮੌਸਮ ਅਨੁਸਾਰ ਮੀਂਹ ਪੈਣ ਵਿੱਚ ਵੀ ਸਹਾਈ ਹੋਣਗੇ। ਸੀਚੇਵਾਲ ਨੇ ਚੇਤਾਵਨੀ ਦਿੱਤੀ ਹੈ ਕਿ ਮਨੁੱਖ ਜੇ ਕੁਦਰਤ ਨਾਲ ਛੇੜਛਾੜ ਕਰਦਾ ਰਹੇਗਾ ਤਾਂ ਮੁਸੀਬਤਾਂ ਹਮੇਸ਼ਾ ਵੱਧਦੀਆਂ ਰਹਿਣਗੀਆਂ। ਇਸ ਲਈ ਲੋਕਾਂ ਨੂੰ ਆਪਣੀਆਂ ਫਸਲਾਂ ਅਤੇ ਜੀਵਨ ਸ਼ੈਲੀ ਨੂੰ ਜਲਵਾਯੂ ਤਬਦੀਲੀ ਦੇ ਅਨੁਸਾਰ ਢਾਲਣਾ ਪਵੇਗਾ। ਆਖਰ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਹੈ ਕਿ ਵਿਕਾਸ ਦਾ ਮਾਡਲ ਜੋ ਜੰਗਲ ਤੇ ਪਹਾੜਾਂ ਦਾ ਨਾਸ਼ ਕਰ ਰਿਹਾ ਹੈ, ਉਹ ਸਿਰਫ ਤਬਾਹੀ ਹੀ ਲਿਆਵੇਗਾ। ਕੁਦਰਤ ਨਾਲ ਮਿਲਾਪ ਹੀ ਹੜ੍ਹਾਂ ਤੋਂ ਬਚਾਅ ਦਾ ਅਸਲੀ ਹੱਲ ਹੋ ਸਕਦਾ ਹੈ।